Hello all of you, I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੇ ਆਪਣਾ ਇਹ ਟੌਪਿਕ ਹੈ ਜੀ, ਨੋਟਸ ਹੈ ਜੀ Pstet ਦੇ ਨਾਲ ਸੰਬੰਧਿਤ। Pstet ਦਾ ਸਬਜੈਕਟ ਹੈਗਾ ਜੀ ਪੰਜਾਬੀ ਲੈਂਗੁਏਜ, ਉਹਦੇ ਨਾਲ ਸੰਬੰਧਿਤ ਇਹ ਟੌਪਿਕ ਹੈ ਜੀ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਜਿਹੜਾ ਇਹ ਪੜ੍ਹ ਰਹੇ ਸੀ ਨਾਮ ਪੜਨਾਂਵ ਵਿਸ਼ੇਸ਼ਣ, ਤੇ ਅੱਜ ਜਿਹੜਾ ਆਪਣਾ ਟੌਪਿਕ ਰਹੇਗਾ ਉਹ ਰਹੇਗਾ ਜੀ ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਦੇ ਬਾਰੇ ਦੇ ਵਿੱਚ ਆਪਾਂ ਜਿਹੜਾ ਪੜਾਂਗੇ। ਸੋ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਰਿਆ ਵਿਸ਼ੇਸ਼ਣ ਦੀਆਂ ਕਿਹੜੀਆਂ ਕਿਸਮਾਂ ਨੇ, ਠੀਕ ਹੈ, ਕਿੰਨੀਆਂ ਕਿਸਮਾਂ ਨੇ। ਇੱਕ ਤਾਂ ਤੁਹਾਨੂੰ ਸੰਖਿਆ ਪਤਾ ਹੋਵੇ, ਇੱਕ ਕਿਹੜੀਆਂ ਨੇ ਤੇ ਉਹ ਕਿਹਦੇ ਨਾਲ ਸੰਬੰਧਿਤ ਨੇ। ਸੋ ਇਹਨਾਂ ਸਭ ਦੇ ਬਾਰੇ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਆਪਣੀ ਜਿਹੜੀ ਪਲੇਲਿਸਟ ਹੈ ਜੀ ਪੰਜਾਬੀ ਲੈਂਗੁਏਜ ਸਬਜੈਕਟ ਦੇ ਨਾਲ ਇਹ ਬਣੀ ਹੋਈ ਹੈ ਜੀ, ਜਿਹਦੇ ਵਿੱਚ ਸੀਕੁਐਂਸ ਵਾਈਜ਼ ਮੈਂ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਵੀਡੀਓਜ਼ ਹੈ ਉਹ ਮੈਂ ਅਪਲੋਡ ਕੀਤੀਆਂ ਹੋਈਆਂ ਨੇ। ਸੋ ਅੱਜ ਦਾ ਆਪਣਾ ਟੌਪਿਕ ਹੈ ਜੀ ਕਿਰਿਆ ਵਿਸ਼ੇਸ਼ਣ, ਇਹਦੇ ਬਾਰੇ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ। ਸੋ ਫਸਟ ਆਪਾਂ ਸਟਾਰਟ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਮੇਰੇ ਵੱਲੋਂ ਬਣਾਈਆਂ ਜਾਂਦੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ। ਸੋ ਆਪਾਂ ਸਟਾਰਟ ਕਰਦੇ ਹਾਂ ਜੀ ਕਿਰਿਆ। ਸੋ ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਦੇ ਬਾਰੇ ਦੇ ਵਿੱਚ ਆਪਾਂ ਪੜ੍ਹਦੇ ਹਾਂ। ਸੋ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਸੋ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਕਿਰਿਆ ਦੀ ਵਿਸ਼ੇਸ਼ਤਾ, ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਿਰਿਆ ਵਿਸ਼ੇਸ਼ਣ ਅੱਗੋਂ ਜਿਹੜਾ ਅੱਠ ਪ੍ਰਕਾਰ ਦਾ ਹੁੰਦਾ ਹੈ। ਸੋ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ, ਸੋ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ ਜੀ। ਸੋ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਿਰਿਆ ਵਿਸ਼ੇਸ਼ਣ ਅੱਗੋਂ ਅੱਠ ਪ੍ਰਕਾਰ ਦਾ ਹੁੰਦਾ। ਕਿਹੜੇ ਕਿਹੜੇ ਕਿਰਿਆ ਵਿਸ਼ੇਸ਼ਣ ਹੈ ਉਹਨਾਂ ਦੀ ਗੱਲ ਕਰਦੇ ਹਾਂ ਜੀ। ਫਸਟ ਹੈ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਫਸਟ ਫਸਟ ਹੈ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ ਹੈ ਜੀ। ਕਿਰਿਆ ਦੇ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕਾਲ ਸਮੇਂ ਬਾਰੇ ਅੱਗੋਂ ਪਤਾ ਲੱਗੇ, ਜਿਵੇਂ ਦੁਪਹਿਰੇ, ਆਥਣੇ, ਭਲਕੇ, ਅੱਜ ਕੱਲ੍ਹ, ਸਵੇਰੇ, ਅਵ ਸਵਖਤੇ, ਸਾਜਰੇ, ਸੰਝ ਤੇ ਤਰਕਾਲਾਂ। ਠੀਕ ਹੈ, ਕਾਲਵਾਚਕ ਕਿਰਿਆ ਵਿਸ਼ੇਸ਼ਣ। ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਨੇ। ਸੋ ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦੇ ਨੇ। ਇਹਨਾਂ ਦੀਆਂ ਅੱਗੋਂ ਕਿਸਮਾਂ ਜੀ। ਫਸਟ ਹੈ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਿਰਿਆ ਦੇ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕਾਲ ਬਾਰੇ ਪਤਾ ਲੱਗੇ, ਕਿਰਿਆ ਦੇ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕਾਲ ਬਾਰੇ, ਕਾਲ ਸਮੇਂ ਬਾਰੇ ਪਤਾ ਲੱਗੇ, ਜਿੱਥੋਂ ਸਾਨੂੰ ਜਿਹੜਾ ਕਾਲ ਸਮੇਂ ਦੇ ਬਾਰੇ ਵਿੱਚ ਪਤਾ ਲੱਗੇ, ਟਾਈਮ ਦੇ ਬਾਰੇ ਵਿੱਚ ਪਤਾ ਲੱਗੇ, ਕਿਰਿਆ ਦੇ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕਾਲ ਸਮੇਂ ਬਾਰੇ ਅੱਗੋਂ ਪਤਾ ਲੱਗੇ, ਉਹਨਾਂ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਜੀ। ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਦੁਪਹਿਰੇ, ਆਥਣੇ, ਭਲਕੇ, ਅੱਜ, ਕੱਲ੍ਹ, ਸਵੇਰੇ, ਸਵਖਤੇ, ਸਾਜਰੇ, ਸੰਝ, ਤਰਕਾਲਾਂ। ਸੋ ਇਹਦੇ ਵਿੱਚ ਜਿਵੇਂ ਇੱਕ ਸਟੇਟਮੈਂਟ ਜੀ, ਸਵੇਰੇ ਉੱਠ ਕੇ ਉਹ ਪਾਠ ਕਰਦੀ ਹੈ। ਸੋ ਸਵੇਰੇ ਉੱਠ ਕੇ ਉਹ ਪਾਠ ਕਰਦੀ ਹੈ, ਸਵੇਰੇ ਕੀ ਇਹਦੇ ਨਾਲ ਕੀ ਕਾਲ ਦਾ ਪਤਾ ਲੱਗਦਾ, ਸਮੇਂ ਦਾ ਪਤਾ ਲੱਗਦਾ, ਤਾਂ ਇਹਨੂੰ ਆਪਾਂ ਕੀ ਕਵਾਂਗੇ ਜੀ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ ਜੀ, ਜਿੱਥੋਂ ਆਪਾਂ ਨੂੰ ਕਿਰਿਆ ਦੇ ਜਿੰਨਾ ਸ਼ਬਦਾਂ ਤੋਂ ਕਿਰਿਆ ਦੇ ਕਾਲ, ਸਮੇਂ ਦੇ ਬਾਰੇ ਦੇ ਵਿੱਚ ਪਤਾ ਲੱਗੇ। ਠੀਕ ਹੈ, ਸਵੇਰੇ ਕੀ ਹੈ ਜੀ? ਕਾਲਵਾਚਕ ਕਿਰਿਆ ਵਿਸ਼ੇਸ਼ਣ ਹੈ ਜੀ। ਨੈਕਸਟ ਹੈ ਜੀ, ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਸਥਾਨ ਦੀ ਵਿਸ਼ੇਸ਼ਤਾ ਦੱਸੀ ਜਾਵੇ, ਜਿਸ ਦੇ ਵਿੱਚ ਜਿਸ ਸਟੇਟਮੈਂਟ ਦੇ ਵਿੱਚ ਸਥਾਨ ਦੀ ਵਿਸ਼ੇਸ਼ਤਾ ਦੱਸੀ ਜਾਵੇ, ਸਥਾਨ ਦੀ ਵਿਸ਼ੇਸ਼ਤਾ ਦੱਸੀ ਜਾਵੇ, ਜਿਵੇਂ ਉੱਤੇ, ਹੇਠਾਂ, ਵਿੱਚ, ਥੱਲੇ, ਇੱਧਰ, ਉੱਧਰ, ਉੱਥੇ, ਇੱਥੇ, ਉਰਲੇ, ਪਰਲੇ। ਸੋ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ? ਸਥਾਨ ਦੀ ਵਿਸ਼ੇਸ਼ਤਾ ਦੱਸੀ ਜਾਵੇ, ਜਿੱਥੇ ਜਿਹੜੀ ਸਥਾਨ ਦੀ ਵਿਸ਼ੇਸ਼ਤਾ ਦੱਸੀ ਜਾਵੇ ਜੀ, ਜਿਸ ਸਟੇਟਮੈਂਟ ਦੇ ਵਿੱਚ ਸਥਾਨ ਦੀ ਵਿਸ਼ੇਸ਼ਤਾ ਦੱਸੀ ਜਾਵੇ, ਜਿਵੇਂ ਉੱਤੇ, ਹੇਠਾਂ, ਵਿੱਚ, ਥੱਲੇ, ਇੱਧਰ, ਉੱਧਰ, ਉੱਥੇ, ਇੱਥੇ, ਉਰਲੇ, ਪਰਲੇ। ਜਿਵੇਂ ਇੱਕ ਸਟੇਟਮੈਂਟ ਹੈ ਜੀ, ਜਿਵੇਂ ਉਹ ਪਟਿਆਲੇ ਤੋਂ ਬਠਿੰਡੇ ਰਹਿ ਰਿਹਾ ਹੈ। ਜਿਵੇਂ ਐਗਜ਼ਾਮਪਲ ਦੀ ਗੱਲ ਕਰੀਏ, ਜਿਵੇਂ ਉਹ ਪਟਿਆਲੇ ਤੋਂ ਬਠਿੰਡੇ ਰਹਿ ਰਿਹਾ, ਉਹਨਾਂ ਦਾ ਘਰ ਉੱਥੇ ਹੈ। ਠੀਕ ਹੈ, ਸਥਾਨ ਬਾਰੇ ਜਿੱਥੋਂ ਆਪਾਂ ਨੂੰ ਪਤਾ ਲੱਗਦਾ ਉਹ ਕੀ ਹੁੰਦੇ ਆ ਜੀ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਸਥਾਨ ਦੀ ਵਿਸ਼ੇਸ਼ਤਾ, ਜਿੱਥੋਂ ਆਪਾਂ ਨੂੰ ਸਥਾਨ ਦੀ ਵਿਸ਼ੇਸ਼ਤਾ ਪਤਾ ਲੱਗਦੀ ਹੈ ਜੀ, ਜਿਵੇਂ ਉੱਤੇ, ਹੇਠਾਂ, ਵਿੱਚ, ਥੱਲੇ, ਇੱਧਰ, ਉੱਧਰ, ਉੱਥੇ, ਇੱਥੇ, ਉਰਲੇ, ਪਰਲੇ। ਠੀਕ ਹੈ, ਜਿਵੇਂ ਇੱਕ ਐਗਜ਼ਾਮਪਲ ਹੈ ਜੀ, ਇੱਕ ਸਟੇਟਮੈਂਟ ਹੈ ਜੀ, ਉਹ ਪਟਿਆਲੇ ਤੋਂ ਬਠਿੰਡੇ ਰਹਿ ਰਿਹਾ ਹੈ, ਉਹਨਾਂ ਦਾ ਘਰ ਉੱਥੇ ਹੈ। ਠੀਕ ਹੈ, ਇੱਕ ਸਥਾਨ ਬਾਰੇ ਪਤਾ ਲੱਗੇ ਹੈ ਨਾ, ਇੱਕ ਜਿਹੜੀ ਕਿਰਿਆ ਜੋ ਹੋ ਰਹੀ ਉੱਥੇ ਜਿਹੜਾ ਸਥਾਨ ਬਾਰੇ ਦੇ ਵਿੱਚ ਜਿਹੜਾ ਪਤਾ ਲੱਗੇ, ਤਾਂ ਉਹਨੂੰ ਆਪਾਂ ਕੀ ਕਰਾਂਗੇ ਜੀ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਆ ਜਾਓ ਜੀ, ਨੈਕਸਟ ਆ ਗਿਆ ਜੀ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੀ ਗੱਲ ਕਰ ਲਈਏ ਜੀ। ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਇਸ ਤਰ੍ਹਾਂ, ਵਰਗਾ, ਵਾਂਗੂ, ਇਸ ਵਰਗੀ। ਜਿੰਨਾ ਸ਼ਬਦਾਂ ਤੋਂ ਇਹ ਪਤਾ ਲੱਗੇ ਕਿ ਕਿਰਿਆ ਕਿਸ ਤਰੀਕੇ ਜਾਂ ਪ੍ਰਕਾਰ ਦੇ ਵਿੱਚ ਹੋ ਰਹੀ ਹੈ, ਜਿਵੇਂ ਤੇਜ਼ੀ, ਹੌਲੀ, ਨੇੜੇ ਹੋ ਕੇ। ਸੋ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਪ੍ਰਕਾਰਵਾਚਕ ਜਿਹੜੀ ਕਿਰਿਆ ਵਿਸ਼ੇਸ਼ਣ ਉਹ ਕੀ ਹੈ? ਪ੍ਰਕਾਰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਵੇਂ ਇਸ ਤਰ੍ਹਾਂ, ਠੀਕ ਹੈ, ਜਿਵੇਂ ਜਿਵੇਂ ਇਸ ਤਰ੍ਹਾਂ, ਵਰਗਾ, ਵਾਂਗੂ, ਇਸ ਵਰਗੀ। ਠੀਕ ਹੈ, ਇਹ ਕੀ ਹੈ ਜੀ? ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੈ। ਜਿਨ੍ਹਾਂ ਸ਼ਬਦਾਂ ਤੋਂ ਇਹ ਪਤਾ ਲੱਗੇ ਕਿ ਕਿਰਿਆ ਕਿਸ ਤਰੀਕੇ ਜਾਂ ਪ੍ਰਕਾਰ ਵਿੱਚ ਹੋ ਰਹੀ ਹੈ। ਸੋ ਜਿਨ੍ਹਾਂ ਸ਼ਬਦਾਂ ਤੋਂ ਜਿਨ੍ਹਾਂ ਸ਼ਬਦਾਂ ਤੋਂ ਇਹ ਪਤਾ ਲੱਗੇ ਜਿਨ੍ਹਾਂ ਸ਼ਬਦਾਂ ਤੋਂ ਇਹ ਪਤਾ ਲੱਗੇ ਕਿ ਕਿਰਿਆ ਜਿਹੜੀ ਉਹ ਕਿਸ ਤਰੀਕੇ ਜਾਂ ਪ੍ਰਕਾਰ ਦੇ ਵਿੱਚ ਹੋ ਰਹੀ ਹੈ, ਜਿਵੇਂ ਜਿਵੇਂ ਤੇਜ਼ੀ ਹੋ ਰਹੀ ਹੈ ਪ੍ਰਕਿਰਿਆ, ਹੌਲੀ ਹੋ ਰਹੀ ਹੈ, ਨੇੜੇ ਹੋ ਰਹੀ ਹੈ।
ਸੋ ਜਿੱਥੋਂ ਆਪਾਂ ਨੂੰ ਉਸ ਕਿਰਿਆ ਦੇ ਪ੍ਰਕਾਰ ਦਾ ਪਤਾ ਲੱਗੇ ਵੀ ਕਿਰਿਆ ਕਿਸ ਪ੍ਰਕਾਰ ਦੀ ਹੋ ਰਹੀ ਹੈ, ਉਹ ਤੇਜ਼ ਹੋ ਰਹੀ ਹੈ, ਉਹ ਹੌਲੀ ਹੋ ਰਹੀ ਹੈ, ਉਹ ਨੇੜੇ ਨੇੜੇ ਆ, ਦੂਰ ਹੈ, ਕਿਸ ਪ੍ਰਕਾਰ ਦੀ ਜਿਹੜੀ ਜਿਹੜੀ ਕਿਰਿਆ ਹੈ ਉਹ ਹੋ ਰਹੀ ਹੈ, ਤਾਂ ਉਹਨੂੰ ਜਿਹੜਾ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਜਿਹੜਾ ਕਿਹਾ ਜਾਂਦਾ ਹੈ। ਇਸ ਤਰ੍ਹਾਂ, ਵਰਗਾ, ਵਾਂਗੂ, ਇਸ ਵਰਗੀ। ਜਿੰਨਾ ਸ਼ਬਦਾਂ ਤੋਂ ਇਹ ਪਤਾ ਲੱਗੇ ਕਿ ਕਿਰਿਆ ਕਿਸ ਤਰੀਕੇ, ਜਿੰਨਾ ਸ਼ਬਦਾਂ ਤੋਂ ਇਹ ਪਤਾ ਲੱਗੇ ਕਿਰਿਆ ਕਿਸ ਤਰੀਕੇ ਜਾਂ ਪ੍ਰਕਾਰ ਵਿੱਚ ਹੋ ਰਹੀ ਹੈ, ਜਿਵੇਂ ਤੇਜ਼ੀ, ਹੌਲੀ, ਨੇੜੇ ਹੋ ਕੇ। ਨੈਕਸਟ ਆ ਜਾਓ ਜੀ, ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੀ ਆਪਾਂ ਗੱਲ ਕਰੀਏ ਜੀ, ਕਾਰਨਵਾਚਕ ਕਾਰਨ, ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੈ ਜੀ ਜਿੰਨਾ ਸ਼ਬਦਾਂ ਤੋਂ ਕਿਰਿਆ ਦੇ ਕਾਰਨ ਬਾਰੇ ਪਤਾ ਲੱਗੇ, ਠੀਕ ਹੈ ਜੀ। ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿੰਨਾ ਸ਼ਬਦਾਂ ਤੋਂ ਕਿਰਿਆ ਦੇ ਕਾਰਨ ਬਾਰੇ ਪਤਾ ਲੱਗੇ, ਜਿੰਨਾ ਸ਼ਬਦਾਂ ਤੋਂ ਕਿਰਿਆ ਦੇ ਕਾਰਨ ਬਾਰੇ ਪਤਾ ਲੱਗੇ, ਜਿਵੇਂ ਕਿ ਇਸ ਲਈ, ਇਸ ਕਰਕੇ, ਕਿਉਂਕਿ, ਇਸ ਤਰ੍ਹਾਂ, ਤਾਂ ਫਿਰ, ਤਾਂ ਕਿ ਆਦਿ, ਠੀਕ ਹੈ। ਕਾਰਨ ਦਾ ਪਤਾ ਲੱਗੇ। ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿੰਨਾ ਸ਼ਬਦਾਂ ਤੋਂ ਕਿਰਿਆ ਦੇ ਜਿੰਨਾ ਜਿੰਨਾ ਸ਼ਬਦਾਂ ਤੋਂ ਕਿਰਿਆ ਦੇ ਕਾਰਨ ਬਾਰੇ ਪਤਾ ਲੱਗੇ, ਜਿੰਨਾ ਸ਼ਬਦਾਂ ਤੋਂ ਕਿਰਿਆ ਦੇ ਜਿਹੜਾ ਕਾਰਨ ਬਾਰੇ ਦੇ ਵਿੱਚ ਪਤਾ ਲੱਗਦਾ, ਜਿਵੇਂ ਕਿ ਇਸ ਲਈ, ਇਸ ਕਰਕੇ, ਕਿਉਂਕਿ, ਇਸ ਤਰ੍ਹਾਂ, ਤਾਂ ਫਿਰ, ਤਾਂ ਕਿ ਆਦਿ। ਉਹ ਸਕੂਲ ਨਹੀਂ ਆਈ ਕਿਉਂਕਿ ਉਹ ਬਿਮਾਰ ਸੀ, ਠੀਕ ਹੈ। ਕਿਉਂਕਿ ਮਤਲਬ ਕਿ ਕਾਰਨ ਦਾ ਆਨਸਰ ਜਿਹਦੇ ਵਿੱਚ ਕਾਰਨ ਬਾਰੇ ਪਤਾ ਲੱਗਦਾ ਹੈ। ਉਹ ਸਕੂਲ ਨਹੀਂ ਆਈ ਕਿਉਂਕਿ, ਠੀਕ ਹੈ, ਕਿਉਂਕਿ ਕਿਉਂਕਿ ਕੀ ਕਾਰਨ ਹੈ, ਕਿਉਂਕਿ ਉਹ ਬਿਮਾਰ ਸੀ। ਜਦੋਂ ਸਵਾਲਾਂ ਦਾ ਜਵਾਬ ਮਿਲਦਾ ਹੈ, ਉਸ ਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ। ਜਦੋਂ ਸਾਨੂੰ ਸਵਾਲਾਂ ਦਾ ਜਵਾਬ ਮਿਲਦਾ, ਉਹ ਸਕੂਲ ਕਿਉਂ ਨਹੀਂ ਆਈ? ਕਿਉਂਕਿ ਉਹ ਬਿਮਾਰ ਸੀ, ਠੀਕ ਹੈ। ਉਹ ਪੇਪਰ ਦੇਣ ਕਿਉਂ ਨਹੀਂ ਗਈ? ਕਿਉਂਕਿ ਉਹ ਬਿਮਾਰ ਸੀ, ਠੀਕ ਹੈ ਜੀ। ਅੱਜ ਘਰ ਤੁਹਾਡੇ ਜਿਹੜੇ ਮਾਤਾ ਜੀ ਕਿਉਂ ਨਹੀਂ ਹਨ? ਕਿਉਂਕਿ ਉਹ ਭੂਆ ਜੀ ਕੋਲ ਗਏ ਹਨ, ਠੀਕ ਹੈ। ਕਿਉਂਕਿ ਮਤਲਬ ਪਤਾ ਲੱਗਦਾ, ਕਾਰਨ ਦਾ ਪਤਾ ਲੱਗਦਾ ਹੈ ਉੱਥੋਂ, ਠੀਕ ਹੈ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕਾਰਨ ਪਤਾ ਲੱਗੇ, ਜਿਵੇਂ ਕਿ ਇਸ ਲਈ, ਇਸ ਕਰਕੇ, ਕਿਉਂਕਿ, ਇਸ ਤਰ੍ਹਾਂ, ਤਾਂ ਫਿਰ, ਤਾਂ ਕਿ ਆਦਿ। ਉਹ ਸਕੂਲ ਨਹੀਂ ਆਈ ਕਿਉਂਕਿ ਉਹ ਬਿਮਾਰ ਸੀ। ਜਦੋਂ ਸਵਾਲਾਂ ਦਾ ਸਾਨੂੰ ਜਵਾਬ ਮਿਲਦਾ ਤਾਂ ਉਸਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਸੋ ਨੈਕਸਟ ਹੈ ਜੀ, ਪੰਜ ਨੰਬਰ ਤੇ ਹੈ ਜੀ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਕੀ ਹੈ ਜੀ? ਪੰਜ ਨੰਬਰ ਤੇ ਕੀ ਹੈ ਜੀ? ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਇਹਦੇ ਬਾਰੇ ਵਿੱਚ ਆਪਾਂ ਪੜ੍ਹਦੇ ਹਾਂ ਜੀ। ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਮਾਪ, ਮਿਕਦਾਰ, ਤੋਲ ਬਾਰੇ ਪਤਾ ਲੱਗੇ, ਠੀਕ ਹੈ। ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਨ੍ਹਾਂ ਸ਼ਬਦਾਂ ਤੋਂ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਮਾਪ ਬਾਰੇ, ਮਿਕਦਾਰ, ਤੋਲ ਬਾਰੇ ਜਿਹੜਾ ਪਤਾ ਲੱਗੇ, ਠੀਕ ਹੈ। ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਨ੍ਹਾਂ ਸ਼ਬਦਾਂ ਤੋਂ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਮਾਪ ਬਾਰੇ ਪਤਾ ਲੱਗੇ, ਮਿਕਦਾ ਮਿਕਦਾਰ, ਤੋਲ ਬਾਰੇ ਜਿਹੜਾ ਪਤਾ ਲੱਗੇ, ਠੀਕ ਹੈ, ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ? ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ।
ਜਿਵੇਂ ਕਿ ਕਿੱਲੋ, ਜਿਵੇਂ ਜਿਵੇਂ ਕਿੱਲੋ, ਦੋ ਕਿੱਲੋ, ਪਾਈਆ, ਸਵਾ, ਅੱਧਾ, ਚੁੰਡੀਕ, ਮੁੱਠੀ ਕੁ, ਗਿੱਠ ਕੁ ਆਦਿ। ਤਾਂ ਇਹ ਕੀ ਹੈ ਜੀ? ਮਤਲਬ ਇੱਥੋਂ ਜਿਹੜਾ ਮਾਪ, ਮਿਕਦਾਰ, ਤੋਲ ਦਾ ਜਿਹੜਾ ਪਤਾ ਹੈ ਉਹ ਲੱਗਦਾ ਹੈ। ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਪਰਿਮਾਣ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਮਾਪ ਬਾਰੇ ਪਤਾ ਲੱਗਦਾ ਹੈ, ਮਿਕਦਾਰ, ਤੋਲ ਬਾਰੇ ਜਿਹੜਾ ਪਤਾ ਲੱਗਦਾ ਹੈ, ਠੀਕ ਹੈ। ਜਿਵੇਂ ਕਿੱਲੋ, ਦੋ ਕਿੱਲੋ, ਪਾਈਆ, ਸਵਾ, ਅੱਧਾ, ਚੁਡੀਕ, ਮੁੱਠੀ ਕੁ, ਗਿੱਠ ਕੁ ਆਦਿ, ਹਨਾ, ਬੋ, ਜਰਾ ਕੁ, ਰਤਾ ਕੁ, ਗਿੱਠ ਕੁ, ਹਨਾ, ਰੱਸਾ, ਹਨਾ, ਹੋਰ ਮਿਣ ਦਿਓ। ਤਾਂ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਨ੍ਹਾਂ ਸ਼ਬਦਾਂ ਤੋਂ ਆਪਾਂ ਨੂੰ ਕਿਰਿਆ, ਜੋ ਕੰਮ ਹੋ ਰਿਹਾ ਹੈ, ਉਹਨਾਂ ਦੇ ਮਾਪ, ਮਿਕਦਾਰ, ਤੋਲ ਬਾਰੇ ਪਤਾ ਲੱਗਦਾ ਹੈ। ਜਿਵੇਂ ਕਿ ਕਿੱਲੋ ਹੈ ਚੀਜ਼, ਦੋ ਕਿੱਲੋ ਹੈ, ਪਾਈਆ ਹੈ, ਸਵਾ ਹੈ, ਅੱਧਾ ਹੈ, ਚੁੰਡੀ ਕੁ ਹੈ, ਮੁੱਠੀ ਕੁ ਹੈ, ਗਿੱਠ ਕੁ ਹੈ ਆਦਿ, ਹਨਾ, ਬਹੁ ਹੈ, ਜੱਗ ਕੁ ਹੈ, ਰਤਾ ਕੁ ਹੈ, ਗਿੱਠ ਕੁ ਹੈ, ਰੱਸਾ, ਹੋਰ ਮਿਣ ਦਿਓ ਆਦਿ ਜਿਹੜਾ ਪਤਾ ਲੱਗਦਾ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਇਹਨੂੰ ਕਿਹਾ ਜਾਂਦਾ ਹੈ। ਸਿਕਸ ਨੰਬਰ ਤੇ ਜੀ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਦੀ ਗੱਲ ਕਰਦੇ ਹਾਂ ਜੀ। ਤਿੰਨੋਂ ਹੀ ਤੁਹਾਡੀ ਸਕਰੀਨ ਤੇ ਜਿਹੜੇ ਸ਼ੋ ਹੈ ਇਹ ਹੋ ਰਹੇ ਨੇ। ਸੋ ਤਿੰਨਾਂ ਦੇ ਬਾਰੇ ਦੇ ਵਿੱਚ ਆਪਾਂ ਜਿਹੜੀ ਗੱਲ ਹੈ ਕਰ ਲੈਣੀ ਹੈ ਜੀ ਹੁਣ। ਸੋ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਨੇਮ ਤੋਂ ਹੀ ਕਲੀਅਰ ਹੈ ਜੀ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਸੰਖਿਆ, ਗਿਣਤੀ ਬਾਰੇ ਜਾਣਕਾਰੀ ਮਿਲਦੀ ਹੈ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਸੰਖਿਆ ਬਾਰੇ ਪਤਾ ਲੱਗਦਾ, ਗਿਣਤੀ ਬਾਰੇ ਜਿਹੜੀ ਜਾਣਕਾਰੀ ਹੈ ਉਹ ਮਿਲਦੀ ਹੈ। ਜਿਵੇਂ ਪਹਿਲਾ, ਦੂਜਾ, ਤੀਜਾ, ਦੁੱਗਣਾ, ਤਿਗਣਾ, ਘੜੀ ਮੁੜੀ, ਵਾਰ-ਵਾਰ, ਕੋਈ ਕੋਈ, ਵਿਰਲਾ ਵਿਰਲਾ, ਇੱਕ ਇੱਕ, ਦੋ ਦੋ ਆਦਿ। ਸੋ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਸੰਖਾ ਸੰਖਿਆ ਗਿਣਤੀ ਬਾਰੇ ਜਾਣਕਾਰੀ ਮਿਲਦੀ ਹੈ। ਸੋ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਨ੍ਹਾਂ ਸ਼ਬਦਾਂ ਤੋਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਜੀ? ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਸੰਖਿਆ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਸੰਖਿਆ ਗਿਣਤੀ ਬਾਰੇ ਜਿਹੜੀ ਜਾਣਕਾਰੀ ਉਹ ਮਿਲਦੀ ਹੈ। ਜਿਵੇਂ ਕਿ ਪਹਿਲਾ ਏ, ਦੂਜਾ ਏ, ਤੀਜਾ ਏ, ਦੁੱਗਣਾ ਏ, ਤਿਗਣਾ ਏ, ਘੜੀ ਮੁੜੀ ਹੈ, ਵਾਰ-ਵਾਰ ਹੈ, ਕੋਈ ਕੋਈ ਹੈ, ਵਿਰਲਾ ਵਿਰਲਾ, ਇੱਕ ਇੱਕ, ਦੋ ਦੋ, ਠੀਕ ਹੈ। ਤਾਂ ਮਤਲਬ ਸੰਖਿਆ ਗਿਣਤੀ ਦੇ ਬਾਰੇ ਦੇ ਵਿੱਚ ਜਿਹੜੀ ਜਾਣਕਾਰੀ ਮਿਲਦੀ ਹੈ ਜੀ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਸੰਖਿਆ ਗਿਣਤੀ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਸੈਵਨ ਨੰਬਰ ਤੇ ਜੀ ਨਿਰਣੇਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਨਿਰਣੇ ਬਾਰੇ ਪਤਾ ਲੱਗੇ। ਜਿਨ੍ਹਾਂ ਸ਼ਬਦਾਂ ਤੋਂ ਕੀ ਜੀ ਹੈ? ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਜਿਹੜਾ ਨਿਰਣੇ ਬਾਰੇ ਪਤਾ ਲੱਗੇ, ਜਿਵੇਂ ਹਾਂਜੀ, ਨਾ ਜੀ, ਨਹੀਂ ਜੀ, ਹਾਂਜੀ, ਆਹੋ, ਚੰਗਾ ਜੀ। ਸੋ ਨਿਰਣੇਵਾਚਕ ਨਿਰਣੇਵਾਚਕ ਕਿਰਿਆ ਵਿਸ਼ੇਸ਼ਣ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਨਿਰਣੇ ਬਾਰੇ ਪਤਾ ਲੱਗੇ, ਜਿਨ੍ਹਾਂ ਜਿਨ੍ਹਾਂ ਸ਼ਬਦਾਂ ਤੋਂ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਨਿਰਣੇ ਬਾਰੇ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਨਿਰਣੇ ਬਾਰੇ ਪਤਾ ਲੱਗੇ, ਜਿਵੇਂ ਕਿ ਹਾਂਜੀ, ਨਾ ਜੀ, ਨਹੀਂ ਜੀ, ਹਾਂਜੀ, ਆਹੋ ਜੀ, ਚੰਗਾ ਜੀ, ਠੀਕ ਹੈ। ਨਿਰਣੇ ਬਾਰੇ ਪਤਾ ਲੱਗੇ ਤਾਂ ਉਹ ਕੀ ਹੈ? ਨਿਰਣੇਵਾਚਕ ਕਿਰਿਆ ਵਿਸ਼ੇਸ਼ਣ।
ਨੈਕਸਟ ਹੈ ਜੀ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ? ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਨਿਸ਼ਚਿਤ ਹੋਣ ਬਾਰੇ ਪਤਾ ਲੱਗੇ, ਜਿਵੇਂ ਬਿਲਕੁਲ, ਜ਼ਰੂਰ, ਬੇਸ਼ੱਕ, ਠੀਕ ਹੈ। ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ ਕਿ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਨਿਸ਼ਚਿਤ ਹੋਣ ਬਾਰੇ ਪਤਾ ਲੱਗੇ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਨਿਸ਼ਚਿਤ ਹੋਣ ਬਾਰੇ ਪਤਾ ਲੱਗੇ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਨਿਸ਼ਚਿਤ ਹੋਣ ਬਾਰੇ ਜਿੰਨਾ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਨਿਸ਼ਚਿਤ ਹੋਣ ਬਾਰੇ ਪਤਾ ਲੱਗ ਜੇ ਆਪਾਂ ਨੂੰ, ਜਿਵੇਂ ਬਿਲਕੁਲ, ਜ਼ਰੂਰ, ਬੇਸ਼ੱਕ, ਠੀਕ ਹੈ। ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਹੈ ਜੀ, ਉਹਨਾਂ ਨੂੰ ਕਿਹਾ ਜਾਂਦਾ ਹੈ। ਸੋ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੇ ਪ੍ਰਕਾਰ ਹੈ ਜੀ? ਕਿਰਿਆਵਾਚ ਕਿਰਿਆ ਕਿਰਿਆ ਵਿਸ਼ੇਸ਼ਣ ਦੇ ਅੱਠ ਪ੍ਰਕਾਰ ਹੈ ਜੀ। ਕਿਹੜੇ ਕਿਹੜੇ? ਕਾਲਵਾਚਕ ਕਿਰਿਆ ਵਿਸ਼ੇਸ਼ਣ, ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਤੇ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਸੋ ਇਹ ਸੀਗੀਆਂ ਜੀ ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਤੇ ਉਹਨਾਂ ਦੇ ਆਪਾਂ ਅੱਗੋਂ ਜਿਹੜੇ ਪ੍ਰਕਾਰ ਹੈ ਡਿਟੇਲ ਦੇ ਵਿੱਚ ਜਿਹੜੇ ਪੜ੍ਹ ਲਏ ਨੇ। ਸੋ ਇਹ ਵੀ ਵੀਡੀਓ ਜਿਹੜੀ ਪਲੇਲਿਸਟ ਦੇ ਵਿੱਚ ਐਡ ਕਰ ਦਿੱਤੀ ਜਾਵੇਗੀ। ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਆਪਣੇ ਫਰੈਂਡਸ ਦੇ ਨਾਲ WhatsApp group ਦੇ ਵਿੱਚ, ਤੇ ਜੇਕਰ ਕਮੈਂਟ ਨਹੀਂ ਕੀਤਾ ਤਾਂ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸ ਦਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਜਦੋਂ ਵੀ ਮੈਂ ਨਵੀਆਂ ਵੀਡੀਓਜ਼ ਅਪਲੋਡ ਕਰਾਂ ਤਾਂ ਉਹਨਾਂ ਦੇ ਨੋਟੀਫਿਕੇਸ਼ਨ ਹੈ ਜੀ ਤੁਹਾਨੂੰ ਮਿਲ ਸਕਣ। Thanks for watching.